ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ Anshdeep sandhu vlog ਵਿੱਚ। ਜੇ ਤੁਸੀਂ ਮੇਰੇ ਚੈਨਲ ਵਿੱਚ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਜਾਵੇ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਸੂਜੀ ਦੇ ਸਮੋਸੇ। ਉਸ ਲਈ ਆਪਾਂ ਇੱਕ ਪਿਆਜ਼ ਲਿਆ ਏ, ਜਿਸ ਨੂੰ ਆਪਾਂ ਬਰੀਕ ਕੱਟ ਲਿਆ ਏ। ਦੋ ਆਪਾਂ ਹਰੀਆਂ ਮਿਰਚਾਂ ਲਈਆਂ ਨੇ, ਜਿਸ ਨੂੰ ਆਪਾਂ ਬਰੀਕ ਕੱਟ ਲਿਆ ਏ। ਕੁਝ ਆਪਾਂ ਧਨੀਏ ਦੇ ਪੱਤੇ ਲਏ ਨੇ, ਜਿਸ ਨੂੰ ਆਪਾਂ ਬਰੀਕ ਕੱਟ ਲਿਆ ਏ। ਆਪਾਂ ਦੋ ਆਲੂ ਲਏ ਨੇ, ਜਿਸ ਨੂੰ ਆਪਾਂ ਉਬਾਲ ਲਿਆ ਏ। ਹੁਣ ਇਹਨਾਂ ਸਾਰੀਆਂ ਚੀਜ਼ਾਂ ਦਾ ਆਪਾਂ ਇੱਕ ਤੜਕਾ ਲਗਾਵਾਂਗੇ। ਆਪਾਂ ਇੱਕ ਫਰਾਈ ਪੈਨ ਵਿੱਚ ਤੇਲ ਪਾ ਕੇ ਗਰਮ ਹੋਣ ਲਈ ਰੱਖ ਦਿੱਤਾ ਸੀ। ਹੁਣ ਇਸ ਵਿੱਚ ਪਾਵਾਂਗੇ ਹਲਕਾ ਜਿਹਾ ਜੀਰਾ, ਹਲਕੀ ਜਿਹੀ ਅਜਵਾਇਣ ਹੱਥ ਨਾਲ ਮਸਲ ਕੇ ਇਹਨਾਂ ਨੂੰ ਮਿਕਸ ਕਰਾਂਗੇ। ਹੁਣ ਇਸ ਵਿੱਚ ਐਡ ਕਰਾਂਗੇ ਪਿਆਜ਼, ਹਰੀਆਂ ਮਿਰਚਾਂ, ਹੁਣ ਇਸ ਵਿੱਚ ਐਡ ਕਰਾਂਗੇ ਆਪਾਂ ਮੈਸ਼ ਕੀਤੇ ਹੋਏ ਆਲੂ। ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਇਸ ਵਿੱਚ ਐਡ ਕਰਾਂਗੇ ਆਪਾਂ ਨਮਕ ਮਿਰਚ ਸਵਾਦ ਅਨੁਸਾਰ, ਥੋੜਾ ਜਿਹਾ ਨਮਕ, ਥੋੜੀ ਜਿਹੀ ਲਾਲ ਮਿਰਚ, ਥੋੜਾ ਜਿਹਾ ਹਲਦੀ ਪਾਊਡਰ, ਥੋੜਾ ਜਿਹਾ ਗਰਮ ਮਸਾਲਾ, ਥੋੜਾ ਧਨੀਆ ਪਾਊਡਰ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਸੂਜੀ ਦੇ ਸਮੋਸੇ ਬਹੁਤ ਹੀ ਜ਼ਿਆਦਾ ਵਧੀਆ ਬਣਦੇ ਨੇ, ਬਿਲਕੁਲ ਕੁਰਕੁਰੇ ਬਣਦੇ ਨੇ, ਜਿੱਦਾਂ ਦੂਸਰੇ ਸਮੋਸੇ ਬਣਦੇ ਨੇ। ਹੁਣ ਇਸ ਵਿੱਚ ਐਡ ਕਰਾਂਗੇ ਆਪਾਂ ਧਨੀਆ ਬਰੀਕ ਕੱਟਿਆ ਹੋਇਆ, ਇਸ ਨੂੰ ਮਿਕਸ ਕਰਾਂਗੇ।
ਤੁਸੀਂ ਇਸ ਵਿੱਚ ਮਟਰ ਵੀ ਐਡ ਕਰ ਸਕਦੇ ਹੋ। ਗੈਸ ਦੀ ਫਲੇਮ ਨੂੰ ਬੰਦ ਕਰ ਦਾਂਗੇ। ਹੁਣ ਆਪਾਂ ਡੋ ਬਣਾਉਣ ਲਈ ਅੱਧੀ ਕੌਲੀ ਲਈ ਹੈ ਸੂਜੀ ਦੀ। ਸੂਜੀ ਆਪਾਂ ਬਰੀਕ ਵਾਲੀ ਲਈ ਹੈ। ਜੇ ਤੁਹਾਡੇ ਕੋਲ ਮੋਟੀ, ਤੁਸੀਂ ਮਿਕਸੀ ਵਿੱਚ ਗੇੜਾ ਦਵਾ ਕੇ ਗ੍ਰਾਈਂਡ ਕਰਕੇ ਉਸ ਨੂੰ ਫਾਈਨ ਬਰੀਕ ਕਰ ਸਕਦੇ ਹੋ। ਅੱਧੀ ਕੌਲੀ ਸੂਜੀ ਦੀ ਲਈ ਸੀ ਤੇ ਇੱਕ ਕੌਲੀ ਆਪਾਂ ਮੈਦਾ ਲਵਾਂਗੇ। ਚੰਗੀ ਤਰ੍ਹਾਂ ਹੱਥ ਨਾਲ ਮਿਕਸ ਕਰਾਂਗੇ। ਹੁਣ ਇਸ ਵਿੱਚ ਥੋੜਾ ਜਿਹਾ ਨਮਕ ਐਡ ਕਰਾਂਗੇ। ਨਮਕ ਤੁਸੀਂ ਸਵਾਦ ਅਨੁਸਾਰ ਲੈਣਾ ਹੈ। ਥੋੜੀ ਜਿਹੀ ਅਜਵਾਇਨ ਐਡ ਕਰਾਂਗੇ ਹੱਥ ਨਾਲ ਮਸਲ ਕੇ। ਥੋੜਾ ਜਿਹਾ ਜੀਰਾ ਐਡ ਕਰਾਂਗੇ। ਇਸ ਵਿੱਚ ਪਾਵਾਂਗੇ ਆਪਾਂ ਇੱਕ ਚਮਚਾ ਮੈਦੇ ਦਾ, ਆਪਾਂ ਰਿਫਾਈਂਡ ਤੇਲ ਦਾ 1 ਤੋਂ 1.5 ਚਮਚਾ। ਤੇ ਹੁਣ ਇਸ ਨੂੰ ਥੋੜਾ ਚੰਗੀ ਤਰ੍ਹਾਂ ਮਿਕਸ ਕਰਾਂਗੇ। ਆਪਣਾ ਮੈਦਾ ਇਦਾਂ ਜੁੜਨ ਲੱਗ ਜਾਣਾ ਚਾਹੀਦਾ ਹੈ, ਸੂਜੀ ਤੇ ਮੈਦਾ। ਹੁਣ ਇਸ ਵਿੱਚ ਪਾਣੀ ਪਾ ਕੇ ਇਸ ਨੂੰ ਗੁੰਨਾਂਗੇ। ਇਸ ਦਾ ਇੱਕ ਵਧੀਆ ਸੌਫਟ ਡੋ ਬਣਾ ਕੇ ਤਿਆਰ ਕਰ ਲਾਂਗੇ। ਇਸ ਨੂੰ 4 ਤੋਂ 5 ਮਿੰਟ ਲਈ ਆਪਾਂ ਰੈਸਟ ਤੇ ਰੱਖਾਂਗੇ ਤਾਂ ਕਿ ਆਪਣੀ ਸੂਜੀ ਬਿਲਕੁਲ ਫੁੱਲ ਜਾਵੇ ਤੇ ਇਹ ਇੱਕ ਵਧੀਆ ਸੌਫਟ ਡੋ ਬਣ ਕੇ ਤਿਆਰ ਹੋ ਜਾਵੇ। 5 ਮਿੰਟ ਲਈ ਰੈਸਟ ਤੇ ਰੱਖਾਂਗੇ। ਸੂਜੀ ਦੇ ਡੋ ਨੂੰ ਆਪਾਂ 10 ਮਿੰਟ ਹੋ ਚੁੱਕੀ ਰੈਸਟ ਤੇ ਆ। ਹੁਣ ਇੱਕ ਵਾਰੀ ਹੱਥ ਨਾਲ ਮਸਲ ਕੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਜਿਵੇਂ ਸਮੋਸੇ ਲਈ ਆਪਾਂ ਰੋਟੀ ਵੇਲੀ ਦੀ ਆ, ਉਵੇਂ ਹੀ ਇਸ ਦੀ ਆਪਾਂ ਰੋਟੀ ਵੇਲ ਲਾਂਗੇ। ਸੂਜੀ ਦੀ ਰੋਟੀ ਆਪਾਂ ਵੇਲ ਕੇ ਤਿਆਰ ਕਰ ਲਈਏ। ਹੁਣ ਇਸ ਨੂੰ ਆਪਾਂ ਵਿਚਾਲੋਂ ਕੱਟਾਂਗੇ। ਕੱਟ ਲਗਾ ਲਿਆ ਹੈ। ਹੁਣ ਇਸ ਤਰ੍ਹਾਂ ਜਿੱਦਾਂ ਆਪਾਂ ਸਮੋਸੇ ਫੜੀ ਨੂੰ ਫਿਲ ਕਰਨਾ ਸੀ ਕਰੀਦਾ, ਇਸ ਦਾ ਅੱਧਾ ਹਿੱਸਾ ਆਪਾਂ ਲੈ ਲਿਆ ਹੈ। ਹੁਣ ਇਸ ਤਰ੍ਹਾਂ ਆਪਾਂ ਜਿੱਦਾਂ ਸਮੋਸੇ ਨੂੰ ਫਿਲਿੰਗ ਦੇਈਦੀ ਹੈ, ਉਸ ਤਰ੍ਹਾਂ ਆਪਾਂ ਇਸ ਨੂੰ ਦੋਵੇਂ ਸਾਈਡ ਤੋਂ ਇਦਾਂ ਕਰਕੇ ਬੰਦ। ਆਪਾਂ ਇੱਕ ਕੌਲੀ ਵਿੱਚ ਅੱਧਾ ਚਮਚਾ ਪਾਣੀ ਤੇ ਅੱਧਾ ਚਮਚਾ ਕੌਰਨਫਲਾਵਰ ਦਾ ਥੋੜਾ ਜਿਹਾ ਪਾਣੀ ਪਾ ਕੇ ਇਸ ਦੀ ਇੱਕ ਸਰਲੀ ਤਿਆਰ ਕਰ ਲਈ ਹੈ। ਇਸ ਨੂੰ ਇਸ ਦੇ ਵਿੱਚ ਲਗਾਵਾਂਗੇ।
ਇਸ ਨੂੰ ਇਦਾਂ ਫੋਲਡ ਕਰਕੇ ਇਸ ਦੇ ਉੱਪਰ ਸਰਲੀ ਲਗਾਵਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਫੋਲਡ ਹੋ ਜਾਵੇ। ਤੇ ਹੁਣ ਇਸ ਵਿੱਚ ਜੋ ਆਪਾਂ ਮਿਕਸਚਰ ਬਣਾਇਆ ਹੈ, ਉਸ ਨੂੰ ਫਿਲ ਕਰਾਂਗੇ, ਆਲੂਆਂ ਦੇ ਪੇਸਟ ਨੂੰ ਫਿਲਿੰਗ ਦੇਣ ਵਾਸਤੇ। ਤੇ ਇਸ ਨੂੰ ਹੁਣ ਬੰਦ ਕਰ ਦਾਂਗੇ। ਆਪਣੇ ਸੂਜੀ ਦੇ ਨਿੱਕੇ ਨਿੱਕੇ ਸਮੋਸੇ ਬਣ ਕੇ ਤਿਆਰ ਹੋ ਚੁੱਕੇ ਨੇ। ਹੁਣ ਇਹਨਾਂ ਨੂੰ ਆਪਾਂ ਫਰਾਈ ਕਰਾਂਗੇ। ਇਸ ਤਰ੍ਹਾਂ ਆਪਾਂ ਸਾਰੇ ਸਮੋਸਿਆਂ ਨੂੰ ਫਿਲ ਕਰ ਲਾਂਗੇ। ਇਸ ਤਰ੍ਹਾਂ ਇਸ ਦੇ ਉੱਪਰ ਸਰਲੀ ਲਗਾਵਾਂਗੇ ਜੋ ਆਪਾਂ ਤਿਆਰ ਕੀਤੀ ਸੀ। ਇਸ ਵਿੱਚ ਵੀ ਆਪਾਂ ਮਿਕਸਚਰ ਫਿਲ ਕਰਾਂਗੇ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਸਮੋਸੇ ਤਿਆਰ ਕਰ ਲੈਣੇ ਨੇ। ਆਪਾਂ ਸਾਰੇ ਸਮੋਸੇ ਤਿਆਰ ਕਰ ਲਏ ਨੇ। ਹੁਣ ਇਹਨਾਂ ਨੂੰ ਆਪਾਂ ਡੀਪ ਫਰਾਈ ਕਰਾਂਗੇ। ਆਪਾਂ ਤੇਲ ਪਾ ਕੇ ਗਰਮ ਹੋਣ ਲਈ ਰੱਖ ਦਿੱਤਾ ਹੈ। ਜਦੋਂ ਇਹ ਮੀਡੀਅਮ ਗਰਮ ਹੋ ਗਿਆ, ਉਦੋਂ ਇਸ ਦੀ ਫਲੇਮ ਘੱਟ ਕਰਕੇ ਆਪਾਂ ਸਮੋਸੇ ਫਰਾਈ ਕਰਾਂਗੇ। ਤੇਲ ਆਪਣਾ ਗਰਮ ਹੋ ਚੁੱਕਿਆ ਹੈ। ਹੁਣ ਸਮੋਸਿਆਂ ਨੂੰ ਪਾਵਾਂਗੇ ਇਸ ਵਿੱਚ ਫਰਾਈ ਹੋਣ ਲਈ। ਫਰੈਂਡਸ, ਤੁਸੀਂ ਵੀ ਇਹ ਬਣਾ ਕੇ ਜ਼ਰੂਰ ਟਰਾਈ ਕਰਿਓ। ਇਹ ਲਿਟਰਲੀ ਸੱਚੀ ਬਹੁਤ ਹੀ ਜ਼ਿਆਦਾ ਕ੍ਰਿਸਪੀ ਤੇ ਕਰੰਚੀ ਬਣਦੇ ਨੇ ਤੇ ਕੋਈ ਗੈਸ ਵੀ ਨਹੀਂ ਕਰ ਸਕਦਾ ਕਿ ਇਹ ਸੂਜੀ ਤੋਂ ਬਣ ਕੇ ਤਿਆਰ ਹੋਏ ਨੇ। ਇਸ ਨੂੰ ਚੰਗੀ ਤਰ੍ਹਾਂ ਆਪਾਂ ਗੋਲਡਨ ਬਰਾਊਨ ਹੋਣ ਤੱਕ ਪਕਾਵਾਂਗੇ। ਹੁਣ ਇਸ ਵਿੱਚ ਨਾਲ ਦੀਆਂ ਆਪਾਂ ਦੂਸਰੇ ਸਮੋਸਿਆਂ ਨੂੰ ਵੀ ਇਸ ਤਰ੍ਹਾਂ ਪਕਾ ਲਾਂਗੇ। ਬਹੁਤ ਹੀ ਜ਼ਿਆਦਾ ਕਰੰਚੀ ਬਣ ਕੇ ਤਿਆਰ ਹੁੰਦੇ ਨੇ ਇਹ। ਬਸ ਤੁਸੀਂ ਇਸ ਵਿੱਚ ਇੰਨਾ ਧਿਆਨ ਰੱਖਣਾ ਹੈ ਕਿ ਆਪਾਂ ਜੇ ਅੱਧੀ ਕੌਲੀ ਸੂਜੀ ਲਈਏ ਤਾਂ ਇੱਕ ਕੌਲੀ ਆਪਾਂ ਮੈਦਾ ਲੈਣਾ ਹੈ, ਕਿਉਂਕਿ ਸੂਜੀ ਆਪਣੀ ਫੁੱਲਦੀ ਹੈ। ਇਸ ਕਰਕੇ ਜਦੋਂ ਆਪਾਂ ਪਾਣੀ ਪਾਉਂਦੇ ਹਾਂ, ਇਸ ਕਰਕੇ ਆਪਾਂ ਥੋੜ੍ਹਾ ਜਿਹਾ ਮੈਦਾ ਇਸ ਤੋਂ ਵੱਧ ਲੈਣਾ ਹੈ ਕੁਆਂਟੀਟੀ ਵਿੱਚ।
ਆਪਾਂ ਸਾਰੇ ਸਮੋਸਿਆਂ ਨੂੰ ਫਰਾਈ ਕਰ ਲਿਆ ਹੈ। ਹੁਣ ਤੁਹਾਨੂੰ ਇਸ ਦਾ ਕ੍ਰਿਸਪੀਨੈਸ ਵੀ ਚੈੱਕ ਕਰਵਾ ਦਿੰਨੀ ਹਾਂ। ਤੁਹਾਨੂੰ ਆਵਾਜ਼ ਤੋਂ ਹੀ ਪਤਾ ਚੱਲ ਰਿਹਾ ਹੋਗਾ ਕਿ ਕਿੰਨੇ ਕ੍ਰਿਸਪੀ ਬਣ ਕੇ ਤਿਆਰ ਹੋਏ ਨੇ। ਇਸ ਨੂੰ ਹੁਣ ਆਪਾਂ ਸਰਵ ਕਰਾਂਗੇ ਸੌਸ ਦੇ ਨਾਲ। ਤੇ ਤੁਸੀਂ ਵੀ ਆਪਣੇ ਗੈਸਟ ਨੂੰ ਬਣਾ ਕੇ ਘਰ ਹੀ ਖਵਾ ਸਕਦੇ ਹੋ, ਕੋਈ ਬਾਜ਼ਾਰੋਂ ਲਿਆਉਣ ਦੀ ਜ਼ਰੂਰਤ ਨਹੀਂ ਹੈ। ਇਸ ਨੂੰ ਹੁਣ ਗਰਮਾ ਗਰਮ ਸਰਵ ਕਰੋ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching.